ਅੰਮ੍ਰਿਤਸਰ ਪੁਲਿਸ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਥਾਣਾ ਗੇਟ ਹਕੀਮਾ ਅੰਮ੍ਰਿਤਸਰ ਦੀ police party S I Balwinder Singh incharge police ਚੌਂਕੀ ਅਨੰਗੜ ਸਮੇਤ ਸਾਥੀ ਕਰਮਚਾਰੀਆਂ ਵੱਲੋਂ ਇੱਕ ਵਿਅਕਤੀ ਸਾਹਿਲ ਕੁਮਾਰ ਉਰਫ ਛਾਗਾ ਨੂੰ ਅਨਗੜ ਫਾਟਕ ਦੇ ਖੇਤਰ ਤੋਂ ਕਾਬੂ ਕੀਤਾ ਗਿਆ ਤੇ ਇਸ ਪਾਸੋਂ ਪੰਜ ਪਿਸਟਲ ਅਤੇ ਚਾਲੀ ਜਿੰਦਾ ਰੌਂਦ ਬਰਾਮਦ ਕੀਤੇ। ਗ੍ਰਿਫਤਾਰ ਸਾਹਿਲ ਕੁਮਾਰ ਕਰੀਬ ਚਾਰ ਮਹੀਨੇ ਪਹਿਲਾਂ ਕੇਂਦਰੀ ਜੇਲ੍ਹ ਅੰਮ੍ਰਿਤਸਰ ਤੋਂ ਵੱਖ-ਵੱਖ ਮੁਕੱਦਮਿਆਂ ਵਿੱਚ ਚਾਰ ਸਾਲ ਅੰਦਰ ਰਹਿ ਕੇ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਮੌਕੇ ਤੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਡਾਕਟਰ ਮਹਿਤਾਬ ਸਿੰਘ ਨੇ ਦੱਸਿਆ ਕਿ ਸ਼ੁਰੂਆਤੀ ਪੁੱਛਗਿੱਛ ਦੌਰਾਨ ਸਾਹਿਲ ਕੁਮਾਰ ਨੇ ਦੱਸਿਆ ਕਿ ਉਸਨੇ ਆਪਣੇ ਸਾਥੀਆਂ ਅਜੇ ਸਿੰਘ ਉਰਫ ਪੀੜੀ ਅਤੇ ਰਕਸ਼ਿਤ ਸੈਣੀ ਨਾਲ ਮਿਲ ਕੇ ਗੈਂਗ ਬਣਾ ਕੇ ਨਜਾਇਜ਼ ਹਥਿਆਰ ਅੱਗੇ ਵੇਚਦੇ ਹਨ ਤੇ ਅਜੇ ਸਿੰਘ ਉਰਫ ਪੀੜੀ ਅਤੇ ਰਕਸ਼ਿਤ ਸੈਣੀ ਜੋ ਅਸਲਾ ਐਕਟ ਵਿੱਚ ਇਸ ਸਮੇਂ ਕੇਂਦਰੀ ਜੇਲ੍ਹ ਅੰਮ੍ਰਿਤਸਰ ਅਤੇ ਲੁਧਿਆਣਾ ਵਿੱਚ ਬੰਦ ਹਨ। ਉਹਨਾਂ ਨੇ ਕਿਹਾ, ਇਸ ਤੋਂ ਇਲਾਵਾ ਸੀਆਈਏ ਸਟਾਫ ਅੰਮ੍ਰਿਤਸਰ ਇੰਸਪੈਕਟਰ ਅਮੋਲਕ ਸਿੰਘ ਦੀ ਨਿਗਰਾਨੀ ਹੇਠ ਇੱਕ ਵਿਅਕਤੀ ਵਿਸ਼ਾਲ ਸਿੰਘ ਉਰਫ ਸ਼ਾਲਾ ਨੂੰ ਕਾਬੂ ਕਰਕੇ ਇਸ ਪਾਸੋਂ ਇੱਕ ਪਿਸਟਲ ਬੱਤੀ ਬੋਰ ਸਮੇਤ ਦੋ ਜਿੰਦਾ ਰੋਂਦ ਬਰਾਮਦ ਕਰਕੇ ਉਸ ਦੇ ਖਿਲਾਫ ਅਸਲਾ ਐਕਟ ਥਾਣਾ ਗੇਟ ਹਕੀਮਾ ਅੰਮ੍ਰਿਤਸਰ ਦਰਜ ਕੀਤਾ ਗਿਆ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ, ਹੋਰ ਪੁੱਛਗਿੱਛ ਕੀਤੀ ਜਾ ਸਕੇਗੀ।
ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜਿਹੜੇ ਮਾੜੇ ਅਨਸਰ ਤੇ ਗੈਂਗਸਟਰਾਂ ਖਿਲਾਫ ਮੁਹਿੰਮ ਚਲਾਈ ਹੈ, ਉਹਦੇ ਵਿੱਚ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਸਾਡੇ A C P central Surinder Singh, S H O gate Hakima Harsandeep, C I A incharge inspector Amolak, ਚੌਂਕੀ ਇੰਚਾਰਜ ਅਨਗੜ੍ਹ ਐਸ I Balwinder the team ਨੇ ਦੋ ਬੰਦਿਆਂ ਨੂੰ ਅਰੈਸਟ ਕਰਕੇ ਵੱਖ-ਵੱਖ ਕੇਸਾਂ ਦੇ ਵਿੱਚ ਛੇ ਕੰਟਰੀ ਮੇਡ ਪਿਸਟਲ ਜਿਹੜੇ ਬਰਾਮਦ ਕੀਤੇ ਹੈ। ਪਹਿਲੇ ਕੇਸ ਦੇ ਵਿੱਚ ਚੌਂਕੀ ਇੰਚਾਰਜ ਅਨਗੜ੍ਹ ਬਲਵਿੰਦਰ ਦੀ ਟੀਮ ਨੇ ਦੋਸ਼ੀ ਸਾਹਿਲ ਉਰਫ ਸ਼ਾਂਗਾ ਨੂੰ ਅਨਗੜ੍ਹ ਫਾਟਕ ਦੇ ਨੇੜਿਓਂ ਗ੍ਰਿਫਤਾਰ ਕੀਤਾ। ਉਹਦੇ ਕੋਲੋਂ ਪੰਜ ਕੰਟਰੀ ਮੇਡ ਪਿਸਟਲ ਜਿਹੜੇ ਉਹ ਬਰਾਮਦ ਹੋਏ ਹੈ। ਇਹਦੇ ਖਿਲਾਫ ਪਹਿਲਾਂ ਵੀ ਦੋ ਇਰਾਦਾ ਕਤਲ ਦੇ ਜਿਹੜੇ ਕੇਸਿਸ ਹੈਗੇ, ਉਹਦੇ ਵਿੱਚ ਲੋੜੀਂਦਾ ਹੈਗਾ। ਇਹਦੀ ਪੁੱਛਗਿੱਛ ਤੋਂ ਇਹ ਵੀ ਗੱਲ ਸਾਹਮਣੇ ਆਈ, ਇਹ ਆਪਣੇ ਦੋ ਸਾਥੀਆਂ, ਇੱਕ ਰਕਸ਼ਿਤ ਸੈਣੀ, ਵਿਜੇ ਕੁਮਾਰ ਉਰਫ ਭੀੜੀ ਦੇ ਨਾਲ ਮਿਲ ਕੇ ਹਥਿਆਰਾਂ ਦੀ ਸਪਲਾਈ ਕਰਦੇ ਸੀ ਤੇ ਇਹਨਾਂ ਨੇ ਪੂਰਾ ਆਪਣਾ ਜਿਹੜਾ ਇਹ ਆਰਗੇਨਾਈਜ਼ਡ ਗੈਂਗ ਬਣਾਇਆ ਹੋਇਆ ਸੀ ਹਥਿਆਰ ਸਪਲਾਈ ਕਰਨ ਦਾ। ਉਹ ਜਿਹੜੇ ਦੂਸਰੇ ਦੋ ਨੇ, ਉਹ ਪਹਿਲਾਂ ਹੀ ਹਥਿਆਰ ਬਰਾਮਦਗੀ ਦੇ ਕੇਸ ਦੇ ਵਿੱਚ ਜੇਲ੍ਹਾਂ ਦੇ ਵਿੱਚ ਨੇ ਤੇ ਇਹਨੂੰ ਫੜ ਕੇ ਜਿਹੜਾ ਇਹ ਗੈਂਗ ਹੈ, ਇਹ ਵੀ ਬਸਟ ਕੀਤਾ ਗਿਆ। ਦੂਸਰਾ ਜਿਹੜਾ ਦੋਸ਼ੀ ਹੈ ਵਿਸ਼ਾਲ, ਉਹਨੂੰ ਗੇਟ ਹਕੀਮਾ ਪੁਲਿਸ ਦੇ ਵਿੱਚ ਫੜਿਆ ਗਿਆ। ਉਸ ਦੇ ਕੋਲੋਂ ਵੀ ਜਿਹੜਾ ਇੱਕ ਕੰਟਰੀ ਮੇਡ ਪਿਸਟਲ ਬਰਾਮਦ ਹੋਇਆ ਹੈਗਾ। ਇਹਦੇ ਵਿੱਚ ਵੱਖ-ਵੱਖ ਐਫ ਆਈ ਆਰਾਂ, ਇੱਕ ਇੱਕ ਨੰਬਰ ਤੇ ਦੂਸਰੀ ਦੋ ਨੰਬਰ, ਆਰਮਜ਼ ਐਕਟ ਦੇ ਅਧੀਨ ਗੇਟ ਹਕੀਮਾ ਦੇ ਵਿੱਚ ਦਰਜ ਕੀਤੀਆਂ ਗਈਆਂ। ਜਿਹੜਾ ਇਹ ਸ਼ਾਂਗਾ ਸੀ ਫੜਿਆ ਹੈਗਾ, ਇਹਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਇਹਦੇ ਖਿਲਾਫ ਹੁਣ ਤੱਕ ਸੱਤ ਪਰਚੇ ਦਰਜ ਹੈਗੇ।
ਤੇ ਸਰ, ਜ਼ਿਆਦਾਤਰ ਅ, ਵਾਰਦਾਤ ਕੀ ਕਰਨੀ ਸੀ? ਅਗਰ ਇੰਨੀਆਂ ਪਿਸਟਲ ਸੀਗੀਆਂ, ਕੀ ਵਾਰਦਾਤਾਂ ਕੀ ਕਰਨੀਆਂ ਸੀ?
ਇਹਦੇ ਖਿਲਾਫ ਜਿਹੜੀਆਂ ਪਹਿਲਾਂ ਵੀ ਹੈਗੀਆਂ, ਪਹਿਲਾਂ ਵੀ ਤਿੰਨ ਸੌ ਸੱਤ ਦੀ ਵਾਰਦਾਤ ਦੇ ਦੋ ਮੁਕੱਦਮੇ ਹੈਗੇ ਆ, ਸਨੈਚਿੰਗ ਦੇ ਮੁਕੱਦਮੇ ਹੈਗੇ ਆ ਤੇ ਆਰਮਜ਼ ਐਕਟ ਦੇ ਮੁਕੱਦਮੇ ਹੈਗੇ ਆ। ਇਹ ਸਨੈਚਿੰਗ ਕਰਦੇ ਆ ਤੇ ਲੜਾਈ ਝਗੜੇ ਕਰਦੇ ਆ, ਜਿਵੇਂ ਕਿ ਤੁਸੀਂ ਦੇਖਿਆ ਕਿ ਇਰਾਦਾ ਕਤਲ ਦੇ ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਹੈਗੇ ਆ।
ਇਹ ਸਰ ਕੋਈ ਗੈਂਗ ਹੈਗਾ ਇੱਕ ਤਰ੍ਹਾਂ ਦਾ?
ਇਹ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ, ਇਹ ਜਿਹੜੇ ਤਿੰਨ ਸਾਥੀ ਸੀਗੇ ਇਹ ਇਕੱਠੇ ਜਿਹੜਾ ਇਹ ਵੈਪਨ ਹੀ ਸਪਲਾਈ ਕਰਦੇ ਸੀਗੇ। ਇਹਦੇ ਵਿੱਚੋਂ ਜਿਹੜਾ ਅਸੀਂ ਹੁਣ ਇੱਕ ਫੜਿਆ ਹੈਗਾ ਸਾਹਿਲ ਛਾਂਗਾ, ਇੱਕ ਪਹਿਲਾਂ ਵੀ ਜਿਹੜਾ ਅਸੀਂ ਫੜਿਆ ਸੀਗਾ ਭੀੜੀ, ਉਹ ਤੋਂ ਵੀ ਅਸੀਂ ਵੈਪਨ ਰਿਕਵਰ ਕੀਤੇ ਸੀ, ਉਹਨੂੰ ਜੇਲ੍ਹ ਭੇਜਿਆ ਸੀ। ਇੱਕ ਤੀਜਾ ਇਹਨਾਂ ਦਾ ਸਾਥੀ ਹੈਗਾ ਰਕਸ਼ਿਤ।
ਤਾਂ ਸਰ, ਵੈਪਨ ਲੈ ਕੇ ਕਿੱਥੋਂ ਆਉਂਦੇ ਨੇ ਜੀ ਇਹ?
ਇਹ ਜਿਹੜਾ ਅਸੀਂ ਸਾਨੂੰ ਹਜੇ ਤੱਕ ਜੋ ਲੱਗ ਰਿਹਾ, ਜੇ ਪੁੱਛਗਿੱਛ ਦੇ ਵਿੱਚ ਸਾਹਮਣੇ ਨਹੀਂ ਆਇਆ, ਐਮਪੀ ਜਾਂ ਯੂਪੀ ਤੋਂ ਇਹ ਵੈਪਨ ਲੈ ਕੇ ਆਉਂਦੇ ਹੋਣਗੇ, ਕਿਉਂਕਿ ਪਹਿਲਾਂ ਵੀ ਜਿਹੜਾ ਅਸੀਂ ਫੜਿਆ ਸੀ ਉਸ ਤੋਂ ਵੀ ਅਸੀਂ ਚਾਰ ਜਿਹੜੇ ਇਹੀ ਕੰਟਰੀ ਮੇਡ ਪਿਸਟਲ ਬਰਾਮਦ ਕੀਤੇ ਸੀ।
ਤਾਂ ਸਰ, ਰੌਂਦ ਕਿਹੜੇ ਕਿਹੜੇ ਬਰਾਮਦ ਹੋਏ ਨੇ ਜੀ, ਕਿੰਨੇ ਰੌਂਦ?
ਇਹਦੇ ਵਿੱਚੋਂ ਵੱਖ-ਵੱਖ ਬੋਰ ਦੇ ਜਿਹੜੇ ਰੌਂਦ ਬਰਾਮਦ ਹੋਏ ਆ, ਟੋਟਲ ਬਿਆਲੀ ਰੌਂਦ ਹੈਗੇ ਆ, ਕੁਛ ਬੱਤੀ ਬੋਰ ਦੇ ਹੈਗੇ ਆ, ਤਿੰਨ ਸੌ ਪੰਦਰਾਂ ਬੋਰ ਦੇ ਤੇ ਬਾਰਾਂ ਬੋਰ ਦੇ ਰੌਂਦ ਬਰਾਮਦ ਹੋਏ ਆ।
ਤਾਂ ਇਹਨਾਂ ਨਾਲ ਹੋਰ ਵੀ ਨੌਜਵਾਨ ਸ਼ਾਮਲ ਨੇ?
ਇਹਦੇ ਵਿੱਚ ਦੇਖੋ ਜੀ, ਹਜੇ ਤੱਕ ਪੁੱਛਗਿੱਛ ਦੇ ਵਿੱਚ ਜਿਹੜੇ ਤਿੰਨ ਦੋਸ਼ੀ ਸਾਹਮਣੇ ਆਏ ਆ, ਸਾਨੂੰ ਲੱਗਦਾ ਕਿ ਹੋਰ ਵੀ ਜਿਹੜੀ ਅੱਗੇ ਜਦੋਂ ਅਸੀਂ ਫਾਰਵਰਡ ਲਿੰਕ ਬੈਕਵਰਡ ਲਿੰਕ ਤੇ ਜਾਵਾਂਗੇ ਤਾਂ ਹੋਰ ਵੀ ਦੋਸ਼ੀ ਨਾਮਜ਼ਦ ਹੋ ਸਕਦੇ ਆ ਤੇ ਹੋਰ ਵੀ ਰਿਕਵਰੀ ਹੋ ਸਕਦੀ ਹੈ।
ਸਰ, ਇੰਨੀ ਪਿਸਟਲ ਪਿਛਲੇ ਟਾਈਮ 'ਚ ਵੀ ਫੜੀਆਂ ਗਈਆਂ ਸੀ, ਅੱਜ ਵੀ ਤੁਹਾਡੀ ਇੱਕ ਬਹੁਤ ਅੱਛੀ ਰਿਕਵਰੀ ਹੈ, ਪਰ ਕਿੰਨਾ ਕੁ ਈਜ਼ੀ ਹੋ ਚੁੱਕਾ ਸਿਸਟਮ ਆਉਣਾ, ਇੰਨਾ ਫੜਨ ਦੇ ਬਾਵਜੂਦ ਵੀ ਲਗਾਤਾਰ ਫੜੀਆਂ ਜਾ ਰਹੀਆਂ ਪਿਸਟਲ?
ਇਹ ਜੀ ਦੇਖੋ, ਇਹ ਇਹ ਇਸ ਤਰ੍ਹਾਂ ਨਹੀਂ ਕਹਾਂਗੇ ਕਿ ਈਜ਼ੀ ਹੋ ਗਿਆ, ਬਟ ਇਹ ਜ਼ਰੂਰ ਹੈਗਾ ਕਿ ਹਾਂ ਜਿਹੜਾ ਇਹਨਾਂ ਦਾ ਪਿੱਛੋਂ ਵਿੱਚੋਂ ਨੈਟਵਰਕ ਚੱਲਦਾ ਪਿਆ ਸੀ ਤੇ ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਤੋਂ ਇਹੀ ਦੇਖਣਾ ਚਾਹੁੰਦੇ ਹੈਗਾ ਕਿ ਤੇ ਪਿੱਛੋਂ ਕਿਸ ਤਰ੍ਹਾਂ ਇਹ ਲੈ ਕੇ ਆਉਂਦੇ ਆ, ਕੀ ਇਹਨਾਂ ਨੇ ਆਪਸ 'ਚ ਨੈਟਵਰਕ ਬਣਾਇਆ ਹੈ, ਫੋਨ ਥਰੂ ਟਾਈ ਅਪ ਕਰਦੇ ਆ, ਸੋਸ਼ਲ ਮੀਡੀਆ ਥਰੂ, ਉਹ ਸਾਰਾ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।
ਤਾਂ ਇਹ ਕਿਵੇਂ ਆ ਜਾਂਦੀ ਸਰ, ਮੋਡ ਆਫ ਟਰਾਂਸਪੋਰਟੇਸ਼ਨ ਕੀ ਹੈ ਇਹਨਾਂ ਦਾ?
ਇਹ ਜੀ ਜੋ ਹਜੇ ਤੱਕ ਸਾਹਮਣੇ ਆਇਆ ਹੈਗਾ, ਕੁਛ ਇਹ ਟ੍ਰੇਨ ਵੀ ਯੂਜ਼ ਕਰਦੇ ਆ, ਕੁਛ ਬੱਸ ਦੇ ਥਰੂ ਵੀ ਲੈ ਆਉਂਦੇ ਆ। ਇਹ ਵਾਲੇ ਜਿਹੜੇ ਮੋਡ ਆਫ ਟਰਾਂਸਪੋਰਟ ਜ਼ਿਆਦਾ ਯੂਜ਼ ਕਰਦੇ ਆ।
ਤੇ ਕਿੰਨੇ ਕੁ ਦੀ ਲਿਆਂਦੇ ਸਰ?
ਇਹ ਜੀ ਇਹ ਤਾਂ ਅਲੱਗ-ਅਲੱਗ ਵੱਖ-ਵੱਖ ਜਿੱਥੋਂ ਜਿੱਥੋਂ ਲੈ ਕੇ ਆਉਂਦੇ ਆ, ਤਾਂ ਮਤਲਬ ਐਗਜ਼ੈਕਟ ਨਹੀਂ, ਥੋੜ੍ਹਾ ਉਹਦੀ ਮੇਕ ਦੇ ਹਿਸਾਬ ਨਾਲ ਵੀ ਹੈਗਾ, ਉਹਦੇ ਹਿਸਾਬ ਨਾਲ ਵੱਖ-ਵੱਖ ਦੇ ਰੇਟਾਂ ਦੇ ਹੈਗੇ ਨੇ।
ਇੱਥੇ ਸੀਲ ਵੀ ਕਰਦੇ ਸਰ ਲੈ ਕੇ ਉੱਥੋਂ ਉੱਥੋਂ ਲੈ ਕੇ ਸੀਲ ਵੀ ਕਰਦੇ ਕਿ
ਹਾਂਜੀ, ਇਹ ਦੇਖੋ ਜੀ, ਇਹਨਾਂ ਦੇ ਆਪਣੇ ਵੀ ਜਿਹੜੇ ਹੈਗੇ ਆ ਆਪ ਵੀ ਕ੍ਰਾਈਮ ਕਰਦੇ ਆ, ਕਿਉਂਕਿ ਸਨੈਚਿੰਗ ਦਾ ਪਰਚਾ ਦਰਜ ਹੈਗਾ, ਤਿੰਨ ਸੌ ਸੱਤ ਦੇ ਪਰਚੇ ਦਰਜ ਹੈਗੇ ਨੇ ਤੇ ਅੱਗੋਂ ਸੇਲ ਕਰਨ ਦੇ ਵੀ ਇਹਨਾਂ ਦੇ ਪਹਿਲਾਂ ਪਰਚੇ ਦਰਜ ਹੈਗੇ ਨੇ।
ਸਾਰੇ ਬੰਦੇ ਪਹਿਲਾਂ ਹੀ ਵਾਂਟਡ ਆ, ਫਿਰ ਮਤਲਬ ਇੰਨਾ ਈਜ਼ੀ ਕਿਉਂ ਇਹਨਾਂ ਲਈ ਇਹ ਚੀਜ਼ਾਂ ਲੈ ਕੇ ਆਉਣਾ?
ਨਹੀਂ ਦੇਖੋ ਜੀ, ਉਹੀ ਉਹੀ ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਿ ਪਹਿਲਾਂ ਵੀ ਵਾਂਟਡ ਹੈਗੇ ਆ, ਉਦੋਂ ਕ੍ਰਾਈਮ ਕਰਦੇ ਹੈਗੇ ਆ ਤੇ ਉਹੀ ਸਾਰਾ ਅਸੀਂ ਬੈਕਵਰਡ ਲਿੰਕ ਤਾਂ ਜਾਵਾਂਗੇ ਕਿੱਥੋਂ ਲੈ ਕੇ ਆਉਂਦੇ ਹੈਗੇ ਆ, ਕਿਉਂਕਿ ਫੜ ਕੇ ਜਦੋਂ ਫੜਦੇ ਆ ਕੇਸ ਦਰਜ ਹੁੰਦਾ ਹੈਗਾ, ਫਿਰ ਦੁਬਾਰਾ ਕ੍ਰਾਈਮ ਕਰਦੇ ਆ ਤੇ ਤੁਹਾਡੇ ਸਾਹਮਣੇ ਹੀ ਹੈਗਾ ਸਾਰਾ।
ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਇੱਕ ਜਿਹੜਾ ਨੌਜਵਾਨ ਆ ਹਕੀਮਾ ਪੁਲਿਸ ਵੱਲੋਂ ਅ, ਫੜਿਆ ਗਿਆ ਤਾਂ ਦੂਸਰਾ ਸੀਆਈਏ ਵੱਲੋਂ ਫੜਿਆ ਗਿਆ, ਕੀ ਇਹ ਦੋਵੇਂ ਇੱਕ ਦੂਸਰੇ ਨੂੰ ਜਾਣਦੇ ਨੇ?
ਨਹੀਂ ਜੀ, ਇਹ ਦੋਵੇਂ ਵੱਖ-ਵੱਖ ਕੇਸ ਹੈਗੇ ਨੇ ਜੀ ਦੋਵੇਂ।
ਹੂੰ ਹੂੰ।
ਇੱਕ ਵਿਸ਼ਾਲ ਹੈਗਾ, ਉਹ ਸੀ ਆਈ ਏ ਵੱਲੋਂ ਕੇਸ ਦਿੱਤਾ ਗਿਆ ਜੀ, ਉਹ ਦੋ ਨੰਬਰ ਪਰਚਾ ਹੈਗਾ। ਇੱਕ ਜਿਹੜਾ ਪਹਿਲਾ ਹੈਗਾ ਉਹ ਜਿਹੜਾ ਹੈਗਾ ਉਹ ਗੇਟ ਹਕੀਮਾਂ ਪੁਲਿਸ ਵੱਲੋਂ ਫੜਿਆ ਗਿਆ।
ਨਹੀਂ, ਇਹਨਾਂ ਕਹਿੰਦਾ ਵੀ ਉਹਨਾਂ ਦੇ ਆਪਸ 'ਚ ਕੋਈ ਲਿੰਕ ਹੈਗੇ ਦੋਵਾਂ ਦੇ।
ਨਹੀਂ, ਹਜੇ ਤੱਕ ਇਹਨਾਂ ਦੇ ਆਪਸ 'ਚ ਕੋਈ ਲਿੰਕ ਨਹੀਂ ਸਮਝ ਆਈ, ਕੋਈ ਕੋਈ ਸਾਹਮਣੇ ਨਹੀਂ ਆਈ।
ਤੇ ਫਿਰ ਇਹ ਸਰ ਜਿਹੜੇ ਵੈਪਨ ਨੇ।
ਸਨੈਚਿੰਗ ਗਨ ਪੁਆਇੰਟ ਤੇ ਹੀ ਕਰਦੇ ਸੀ ਇਹ?
ਬਿਲਕੁਲ ਜੀ, ਜਿਹੜੇ ਦੋ ਪਰਚੇ ਦਰਜ ਹੈਗੇ ਆ ਇਹ ਤੇ ਉਹ ਗਨ ਪੁਆਇੰਟ ਤੇ ਦਰਜ ਹੈਗੇ ਆ ਛਾਗਾ ਤੇ। ਜਿਹੜਾ ਇੱਕ ਇੱਕ ਪਰਚਾ ਦਰਜ ਹੋਇਆ ਹੈਗਾ ਜੀ, ਇੱਕ ਨੰਬਰ ਪਰਚਾ ਉਹ ਛਾਗੇ ਤੋਂ ਦਰਜ ਹੋਇਆ, ਉਹ ਪੰਜ ਜਿਹੜੇ ਵੈਪਨ ਹੈ ਉਹ ਅਲੱਗ ਤਰ੍ਹਾਂ ਦੇ ਹੈਗੇ ਆ, ਜਿਹੜਾ ਇੱਕ ਪਰਚਾ ਅਲੱਗ ਹੈ ਉਹ ਅਲੱਗ ਤਰ੍ਹਾਂ ਦਾ ਵੈਪਨ ਹੈ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।